ਜੋ ਧਰਮ ਯੁੱਧ ਦੇ ਪਰਥਾਏ, ਜੋ ਗੁਰਮਤਿ ਦਾ ਆਸ਼ਾ ਹੈ ਖਾਲਸਾ ਜੀ ਦੇ ਬੋਲਬਾਲੇ ਦਾ, ਹਲੇਮੀ ਰਾਜ ਸਥਾਪਿਤ ਕਰਨ ਦਾ, ਇੱਕ ਸਾਂਝੀਵਾਲਤਾ ਵਾਲਾ ਸਮਾਜ ਸਥਾਪਿਤ ਕਰਨ ਦਾ, ਉਸ ਦੇ ਪਰਥਾਏ ਜਿਹੜੇ ਸਾਡੇ ਸ਼ਹੀਦ ਹੋਏ ਸੰਤ ਜਰਨੈਲ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਤਥਾ ਉਹਨਾਂ ਦੇ ਨਾਲ ਬੇਅੰਤ ਹੋਰ ਸਿੰਘ ਬੀਬੀਆਂ ਭੁਝੰਗੀ, ਉਹਨਾਂ ਨੂੰ ਯਾਦ ਕਰਨ ਲਈ ਮਨਾਨੇ। ਅਸੀਂ ਇਹ ਸਮਾਗਮ ਜਿਹੜੇ ਸਾਡੇ ਸ਼ਹੀਦ ਗੁਰਮਤਿ ਦੇ ਗਾੜੀ ਰਾਹ ਤੇ ਚੱਲਦਿਆਂ ਸ਼ਹੀਦ ਹੋਏ, ਉਸ ਗੁਰਮਤਿ ਗਾੜੀ ਰਾਹ ਤੇ, ਉਸ ਧਰਮ ਯੁੱਧ ਦੇ ਰਾਹ ਦੇ ਉੱਤੇ ਚੱਲਣ ਦੇ ਲਈ ਸਾਨੂੰ ਕੋਈ ਸੋਝੀ ਮਿਲੇ, ਸਾਨੂੰ ਕੋਈ ਸਮਰੱਥਾ ਮਿਲੇ, ਸਾਨੂੰ ਕੋਈ ਉੱਦਮ ਉਤਸ਼ਾਹ ਮਿਲੇ, ਇਸ ਪਰਥਾਏ ਆਪਾਂ ਪਾਤਸ਼ਾਹ ਦੀ ਚਰਨ ਪਰਸਣ ਆਏ। ਪਿਛਲੇ ਸਮੇਂ ਦੇ ਵਿੱਚ ਇਹ ਜੰਗ ਕਿਸ ਪ੍ਰਕਾਰ ਹੋਈ, ਇਹਦੇ ਸੰਬੰਧੀ ਹੁਣ ਬਹੁਤ ਸਾਰਾ ਇਤਿਹਾਸ ਲਿਖਿਆ ਤੇ ਗਾਇਆ ਮਿਲ ਜਾਂਦਾ, ਪਰ ਇਹ ਜੰਗ ਕਿਉਂ ਹੋਈ, ਇਹਦੇ ਸੰਬੰਧੀ ਉਸ ਤੀਬਰਤਾ ਜਾਂ ਉਸ ਗਹਿਰਾਈ ਦੇ ਨਾਲ ਅਜੇ ਗੁਰੂ ਖਾਲਸਾ ਪੰਥ ਦੇ ਅੰਦਰ ਜਿਹੜਾ ਪ੍ਰਵਚਨ ਹੈ, ਵਿਚਾਰਾਂ ਦਾ ਪ੍ਰਵਾਹ ਹੈ, ਉਹ ਉਨਾ ਪ੍ਰਬਲ ਨਹੀਂ ਹੈ। ਸੋ ਮੈਂ ਪਹਿਲੀ ਬੇਨਤੀ ਇਸ ਪ੍ਰਥਾਏ ਕਰਨੀ ਕਿ ਇਹ ਜੰਗ ਕਿਉਂ ਹੋਈ। ਉਸ ਤੋਂ ਬਾਅਦ ਦੂਸਰੀ ਬੇਨਤੀ ਮੈਂ ਇਸ ਪ੍ਰਥਾਏ ਕਰਨੀ ਕਿ ਇਹ ਜੰਗ ਜੋ ਅਮੁੱਕ ਹੈ, ਜੋ ਅਰੁਕ ਹੈ, ਕਿਉਂਕਿ ਜਦੋਂ ਤੱਕ ਪੂਰੀ ਦੁਨੀਆ ਦੇ ਵਿੱਚ ਜਿੱਥੇ ਤੱਕ ਗੁਰੂ ਖਾਲਸਾ ਜੀ ਦਾ ਬੋਲਬਾਲਾ, ਉੱਥੇ ਤੱਕ ਹਲੇਮੀ ਰਾਜ ਤੇ ਇੱਕ ਸਾਂਝੀਵਾਲਤਾ ਵਾਲਾ ਸਮਾਜ ਨਹੀਂ ਸਿਰਜਿਆ ਜਾਂਦਾ, ਉਦੋਂ ਤੱਕ ਇਹ ਜੰਗ ਕਿਸੇ ਨਾ ਕਿਸੇ ਰੂਪ ਦੇ ਵਿੱਚ ਘੱਟ ਵੱਧ ਤੀਬਰਤਾ ਦੇ ਨਾਲ, ਵੱਖੋ ਵੱਖਰੀ ਰਣਨੀਤੀ ਦੇ ਨਾਲ ਲੜੀ ਜਾਂਦੀ ਰਹਿਣੀ। ਤੇ ਇਸ ਜੰਗ ਦੇ ਵਿੱਚ ਅੱਜ ਅਸੀਂ ਕਿੱਥੇ ਕੁ ਖੜ੍ਹੇ ਤੇ ਸਾਡਾ ਭਵਿੱਖ ਕਿੱਦਾਂ ਦਾ। ਸੋ ਪਹਿਲਾ ਜਿਹੜਾ ਨੁਕਤਾ ਹੈ ਕਿ ਇਹ ਜੰਗ ਕਿਉਂ ਲੜੀ ਗਈ, ਉਸ ਦੇ ਸੰਬੰਧ ਦੇ ਵਿੱਚ ਇਹ ਗੱਲ ਜ਼ਰੂਰ ਸਮਝਣ ਲਾਇਕ ਹੈ ਕਿ ਜਿਹੜਾ ਸਭ ਤੋਂ ਬੁਨਿਆਦੀ ਤੇ ਸਭ ਤੋਂ ਆਧਾਰ ਟੇਕ ਕਾਰਨ ਹੈ, ਉਹ ਜੋ ਗੁਰਮਤਿ ਦੀ ਵਿਪਰ ਦੀ ਰੀਤ ਦੇ ਨਾਲ ਵਿਰੋਧਤਾ ਹੈ, ਉਹ ਬੁਨਿਆਦੀ ਕਾਰਨ ਹੈ। ਗੁਰਮਤਿ ਗਾੜੀ ਰਾਹ ਤੇ ਚੱਲਦਿਆਂ ਜਿਸ ਤਰ੍ਹਾਂ ਦਾ ਇੱਕ ਮਨੁੱਖ ਜਿਹੜਾ ਦਇਆ ਧਰਮ ਤੇ ਚੱਲਣ ਵਾਲਾ ਸੰਤੋਖੀ ਮਨੁੱਖ ਹੈ, ਇੱਕ ਪਾਸੇ ਉਹ ਮਨੁੱਖ ਨੇ ਤੇ ਇੱਕ ਪਾਸੇ ਉਸ ਤਰ੍ਹਾਂ ਦਾ ਨਿਜ਼ਾਮ ਹੈ ਜਿਹੜੇ ਊਚ ਨੀਚ ਨੂੰ ਵਰਣ ਵੰਡ ਕਰਕੇ ਮਾਨਸਿਕ ਤੌਰ ਤੇ ਬਹੁਤ ਸਾਰਿਆਂ ਨੂੰ ਗੁਲਾਮ ਰੱਖਣ ਦੀਆਂ ਵਿਉਂਤਾਂ ਬੁਣਦੇ ਰਹੇ ਨੇ ਤੇ ਇਹ ਪ੍ਰਥਾ ਲਾਗੂ ਕਰਦੇ ਰਹੇ ਨੇ। ਗੁਰਮਤਿ ਦਾ ਅਸੂਲ ਸਰਬੱਤ ਦੇ ਭਲੇ ਦਾ, ਜਿਸ ਤਰ੍ਹਾਂ ਨਿਹੰਗ ਸਿੰਘਾਂ ਦੇ ਵਿੱਚ ਬੋਲਾ ਹੈ ਕਿ ਹਮ ਅਕਾਲੀ ਸਭ ਕੇ ਵਾਲੀ, ਕਿ ਸਾਰਿਆਂ ਦੇ, ਇਹ ਨਹੀਂ ਹੈ ਕਿ ਇਕੱਲਾ ਸਾਡੀ ਲੜਾਈ ਖਾਲਸਾ ਪੰਥ ਤੱਕ ਹੈ ਜਾਂ ਗੁਰਸੰਗਤ ਤੱਕ ਹੈ, ਸਭ ਮਨੁੱਖਤਾ ਤੱਕ ਹੈ, ਸਭ ਕੁਦਰਤ ਤੱਕ ਹੈ, ਸਾਰਿਆਂ ਦੇ ਵਾਲੀ। ਜਦੋਂ ਸਿੱਖ ਰਾਜ ਆਇਆ ਵੀ ਉਸ ਵਕਤ ਵੀ ਇਹ ਨਾਅਰਾ ਰਿਹਾ ਕਿ ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਕਿ ਦੇਗ ਦੀ ਤੇ ਤੇਗ ਦੀ ਫਤਿਹ ਹੋਏਗੀ ਇਸ ਰਾਜ 'ਚ। ਦੇਗ ਦੀ ਫਤਿਹ ਦਾ ਮਤਲਬ ਕਿ ਜੋ ਵੀ ਪਦਾਰਥ ਹੈ ਤੁਹਾਡੀ ਜ਼ਰੂਰਤ ਦਾ, ਇਹ ਨਹੀਂ ਕਿ ਇਕੱਲੀ ਕੜਾਹ ਪ੍ਰਸ਼ਾਦ ਦੀ ਦੇਗ। ਦੇਗ ਦਾ ਅਰਥ ਹੈ ਸਮੁੱਚੇ ਰੂਪ ਦੇ ਵਿੱਚ ਜੋ ਵੀ ਇਸ ਜੀਵਨ ਨਿਰਵਾਹ ਲਈ ਜ਼ਰੂਰੀ ਚੀਜ਼ ਹੈ ਉਹ ਤੁਹਾਨੂੰ ਮਿਲੇਗੀ। ਤੇਗ ਦੀ ਫਤਿਹ ਦਾ ਅਰਥ ਹੈ ਕਿ ਤੁਹਾਡੀ ਹਰੇਕ ਚੋਰ, ਧਾੜਵੀ, ਜ਼ਾਲਮ ਅਹਿਲਕਾਰ, ਡਾਕੂ ਹਰੇਕ ਤੋਂ ਰੱਖਿਆ ਹੋਏਗੀ ਤੇ ਇਨਸਾਫ ਮਿਲੇਗਾ, ਨਿਆਂ ਮਿਲੇਗਾ। ਇਹ ਤੇਗ ਦੀ ਫਤਿਹ ਦਾ ਅਰਥ ਹੈ। ਤੇ ਤੀਸਰੀ ਗੱਲ ਨੁਸਰਤ ਬੇਦਰੰਗ। ਨੁਸਰਤ ਹੁੰਦੀ ਕੁਮਕ, ਸਹਾਇਤਾ, ਬੇਦਰੰਗ ਹੁੰਦੀ ਬਿਨਾਂ ਦੇਰ, ਤੇ ਹਰੇਕ ਨੂੰ ਬਿਨਾਂ ਦੇਰ ਸਹਾਇਤਾ ਮਿਲੇ। ਇਹ ਇੱਕ ਗੁਰਮਤਿ ਦਾ ਨਿਸ਼ਾਨਾ ਹੈ ਰਾਜ ਦਾ। ਸੋ ਇਸ ਰਾਜ ਤੇ ਇੱਕ ਪਾਸੇ ਦੂਸਰਾ ਵਿਪਰ ਕੀ ਰੀਤ ਦਾ ਰਾਜ ਹੈ ਜਿਹਦੇ ਵਿੱਚ ਵਲ ਛਲ ਸਾਮ ਦਾਮ ਦੰਡ ਭੇਦ ਸਾਰਾ ਕੁਝ ਵਰਤਿਆ ਜਾਂਦਾ ਤੇ ਉਹਦੇ ਵਿੱਚ ਕੋਈ ਨਿਆਂ, ਵਿਚਾਰ, ਵਿਧਾਨ, ਧਰਮ ਕੁਛ ਨਹੀਂ ਗਿਣਿਆ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਇੱਕ ਜੰਗ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਜ਼ਫਰਨਾਮਾ ਲਿਖਿਆ, ਉਸ ਵਕਤ ਉਹਨਾਂ ਨੇ ਗੁਰੂ ਘਰ ਦੀ ਜੰਗ ਦਾ ਵਿਧਾਨ ਤੇ ਜੋ ਔਰੰਗਜ਼ੇਬ ਸੀਗਾ ਉਹਦੀ ਬਿਰਤੀ ਦੇ ਵਿੱਚ ਫਰਕ ਦੱਸਿਆ। ਉਹ ਔਰੰਗਜ਼ੇਬ ਨੂੰ ਕਹਿੰਦੇ ਨਾ ਇਮਾਮ ਪ੍ਰਸਤੀ, ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਚਾਰ ਗੱਲਾਂ ਉਹਨਾਂ ਨੇ ਕਹੀਆਂ। ਔਰੰਗਜ਼ੇਬ ਨੂੰ ਕਹਿੰਦੇ ਕਿ ਤੇਰਾ ਕੋਈ ਈਮਾਨ ਨਹੀਂ ਹੈ। ਦੂਸਰੀ ਗੱਲ ਕਹਿੰਦੇ ਕਿ ਔਜ਼ਾਏ ਦੀਨ, ਦੀਨ ਹੁੰਦਾ ਧਰਮ, ਤੇ ਤੈਨੂੰ ਆਪਣੇ ਧਰਮ ਦਾ ਵੀ ਵਿਧਾਨ ਨਹੀਂ ਪਤਾ। ਨਾ ਸਾਹਿਬ ਸ਼ਨਾਸੀ, ਸਾਹਿਬ ਹੁੰਦਾ ਅਕਾਲ ਪੁਰਖ, ਸ਼ਨਾਸੀ ਸ਼ਨਾਖਤ, ਤੈਨੂੰ ਕਹਿੰਦੇ ਅਕਾਲ ਪੁਰਖ ਦੀ ਵੀ ਸ਼ਨਾਖਤ ਨਹੀਂ ਹੈ। ਤੇ ਨਾ ਮੁਹੰਮਦ ਯਕੀਨ, ਨਾ ਹੀ ਤੈਨੂੰ ਆਪਣੇ ਪੈਗੰਬਰ ਤੇ ਯਕੀਨ ਹੈ, ਤਾਂ ਕਰਕੇ ਤੂੰ ਗੁਰੂ ਘਰ ਦੇ ਉੱਤੇ ਚੜ੍ਹਾਈ ਕਰਕੇ ਆਇਆ। ਇਹੀ ਬਿਲਕੁਲ ਬਿਲਕੁਲ ਇਨ ਬਿਨ ਹਾਲਾਤ ਇਸ ਜੰਗ ਦੇ ਨੇ। ਜਿਹੜੀ ਗੱਲ ਪਹਿਲੀ ਪਾਤਸ਼ਾਹ ਨੇ ਕਹੀ ਕਿ ਨਾ ਇਮਾਮ ਪ੍ਰਸਤੀ, ਕਿ ਤੇਰਾ ਕੋਈ ਈਮਾਨ ਨਹੀਂ ਹੈ।
ਇਸ ਜੰਗ ਦੇ ਵਿੱਚ ਹੁਣ ਬਹੁਤ ਸਾਰੀਆਂ ਲਿਖਤਾਂ ਆ ਗਈਆਂ ਨੇ। ਲਿਖਤਾਂ ਦੇ ਵਿੱਚ ਤਿੰਨ ਚਾਰ ਦਾ ਮੈਂ ਜ਼ਿਕਰ ਕਰਦਾ। ਇੱਕ ਉਹਨਾਂ ਦੇ ਵੇਲੇ ਦੇ ਫੌਜ ਦੇ ਜਨਰਲ ਹੋਏ ਸਿਨਹਾ, ਉਹਨੇ ਕਿਹਾ ਕਿ ਇੰਦਰਾ ਨੂੰ ਇਸ ਘੱਲੂਘਾਰੇ ਤੋਂ 18 ਮਹੀਨੇ ਲਗਭਗ ਪਹਿਲਾਂ ਕਹਿੰਦੇ ਫਤੂਰ ਚੜ੍ਹਿਆ ਸੀਗਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ। ਫਿਰ ਇੱਕ ਹੁਣੇ ਬਿਲਕੁਲ 5 ਜੂਨ ਨੂੰ ਇੱਕ ਉਸ ਵੇਲੇ ਦਾ ਜਿਹੜਾ DGMO ਦੇ ਵਿੱਚ ਅਸਿਸਟੈਂਟ ਸੀਗਾ, ਮੁੜ ਕੇ ਫੌਜ ਦਾ ਜਨਰਲ ਬਣ ਕੇ ਰਿਟਾਇਰ ਹੋਇਆ ਵਿਸ਼ਵਨਾਥ ਸ਼ਰਮਾ, ਇਹੀ ਗੱਲ ਉਹਨੇ ਕਹੀ। ਕਹਿੰਦਾ ਅਸੀਂ ਇਹਨੂੰ ਕਿਹਾ ਵੀ ਕੋਈ ਕਾਨੂੰਨ ਵਿਧਾਨ ਨਹੀਂ ਹੈ ਜਿਹਦੇ ਤਹਿਤ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾ ਸਕੇ। YouTube ਦਾ ਚੈਨਲ ਹੈ ਇੱਕ ਲੈਕਸ ਕੰਸੀਲੀਅਮ, ਉਹਦੇ ਉੱਤੇ ਤੁਸੀਂ ਉਹਦੀ ਵੀਡੀਓ ਸੁਣ ਸਕਦੇ ਹੋ। ਉਹ ਕਹਿੰਦੇ ਕਿ ਉਹਨੂੰ ਬਹੁਤ ਸਪਸ਼ਟ ਰੂਪ 'ਚ ਕਿਹਾ ਕਿ ਕੋਈ ਵਿਧਾਨ ਨਹੀਂ ਹੈ, ਪਰ ਉਹ ਫਿਰ ਵੀ ਇਮਾਨ ਤੇ ਨਹੀਂ ਰਹੀ। ਉਸ ਵੇਲੇ ਦਾ ਇੰਦਰਾ ਗਾਂਧੀ ਦਾ ਹੀ ਅਪੁਆਇੰਟ ਕੀਤਾ ਹੋਇਆ ਪੰਜਾਬ ਦਾ ਗਵਰਨਰ ਸੀਗਾ BD Pandey, ਉਹ ਵੀ ਬਾਅਦ ਦੇ ਵਿੱਚ ਅਸਤੀਫਾ ਦੇ ਕੇ ਚਲਾ ਗਿਆ ਜੁਲਾਈ ਦੇ ਵਿੱਚ ਹੀ। ਉੱਦਾਂ ਇੰਦਰਾ ਗਾਂਧੀ ਦਾ ਉਹ ਬੜਾ ਖਾਸੁਲ ਖਾਸ ਹੁੰਦਾ ਸੀਗਾ। ਉਸ ਨੇ ਵੀ ਆਪਣੀ ਕਿਤਾਬ ਦੇ ਵਿੱਚ ਇਹ ਲਿਖਿਆ ਕਿ ਇੰਦਰਾ ਗਾਂਧੀ ਨੇ ਸਾਰੇ ਹੀ ਵਿਧੀ ਵਿਧਾਨ ਛਿੱਕੇ ਟੰਗ ਕੇ, ਸਾਰਾ ਹੀ ਇਮਾਨ ਛਿੱਕੇ ਟੰਗ ਕੇ ਇਹ ਹਮਲਾ ਕੀਤਾ। ਸੋ ਦੂਸਰੀ ਗੱਲ ਜਿਹੜੀ ਉਹਨਾਂ ਨੇ ਕਿਹਾ ਕਿ ਔਜ਼ਾਏ ਦੀਨ, ਕਿ ਉਹਨੂੰ ਆਪਣੇ ਧਰਮ ਦੀ ਵੀ ਸਮਝ ਨਹੀਂ ਸੀਗੀ। ਤੇ ਤੀਜੀ ਗੱਲ ਕਿ ਉਸ ਨੂੰ ਸਾਹਿਬ ਦੀ ਵੀ ਸ਼ਨਾਖਤ ਨਹੀਂ ਸੀਗੀ। ਜੇ ਉਸ ਨੂੰ ਅਕਾਲ ਪੁਰਖ ਦੀ ਕੋਈ ਅਨੁਭਵ ਹੁੰਦਾ, ਕੋਈ ਨਿਸ਼ਾਨੀ ਪਤਾ ਹੁੰਦੀ, ਤਾਂ ਕਿਸੇ ਰੂਪ ਦੇ ਵਿੱਚ ਵੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਦੀ ਉਹ ਆਰਡਰ ਨਹੀਂ ਦੇ ਸਕਦੀ ਸੀ। ਸੋ ਕੁੱਲ ਰੂਪ ਦੇ ਵਿੱਚ ਉਹ ਸਾਕਤ ਸੀਗੀ ਉਸੇ ਤਰ੍ਹਾਂ ਦੀ ਜਿਸ ਤਰ੍ਹਾਂ ਦਾ ਔਰੰਗਜ਼ੇਬ।